ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਅਸੀਂ ਪੁਲਿਸ ਦੀ ਕਾਰਵਾਈ ਦੇਖਦੇ ਹਾਂ ਤਾਂ ਆਮ ਤੌਰ ਤੇ ਕਿਹਾ ਜਾਂਦਾ ਹੁੰਦਾ ਵੀ ਜੇਕਰ ਅਪਰਾਧੀ ਨੂੰ ਝਟਕਾ ਉਦੋਂ ਹੀ ਲੱਗਦਾ ਜੇਕਰ ਉਹਦਾ ਫਾਈਨੈਂਸ਼ੀਅਲੀ ਤੌਰ ਤੇ ਉੱਤੇ ਲੱਕ ਟੁੱਟੇ। ਹੁਣ ਗੱਲ ਇਹ ਹੈ ਵੀ ਆਮ ਤੌਰ ਤੇ ਗੱਲਾਂ ਤਾਂ ਹੋ ਜਾਂਦੀਆਂ ਨੇ ਤੇ ਇਹ ਵੀ ਗੱਲ ਕਿਹਾ ਜਾਂਦਾ ਕਿ ਪੁਲਿਸ ਹੈ ਜਿਹੜੀ ਹੁਣ ਪਹਿਲਾਂ ਨਾਲੋਂ ਬਹੁਤ ਅੱਗੇ ਵੱਧ ਕੇ ਕੰਮ ਕਰ ਰਹੀ ਹੈ, ਪ੍ਰਾਪਰਟੀਆਂ ਅਟੈਚ ਕਰ ਰਹੀ ਹੈ। ਪਰ ਸਭ ਤੋਂ ਵਧੀਆ ਤਸਵੀਰ ਇੱਕ ਦੇਖਣ ਨੂੰ ਮਿਲੀ ਮੋਹਾਲੀ ਦੀ, ਜਿੱਥੇ DSP ਸਾਹਿਬ ਖੁਦ ਅਨਾਉਂਸਮੈਂਟ ਕਰਨ ਪਹੁੰਚੇ। ਬਕਾਇਦਾ ਤੌਰ ਦੇ ਉੱਤੇ ਘਰ ਦੇ ਉੱਤੇ Poster ਲਾਇਆ ਗਿਆ। ਪ੍ਰਾਪਰਟੀ ਅਟੈਚ ਤਾਂ ਤੁਸੀਂ ਪਹਿਲਾਂ ਬਹੁਤ ਦੇਖੀਆਂ ਹੋਣੀਆਂ, ਪਰ ਜਦੋਂ ਤੱਕ ਇਸੇ ਤਰ੍ਹਾਂ ਦੇ ਨਾਲ ਜਿਹੜੇ ਲੋਕ ਨਸ਼ੇ ਦਾ ਧੰਦਾ ਕਰਦੇ ਨੇ ਤੇ ਉਹਨਾਂ ਦੇ ਨਾਲ ਬਾਅਦ ਚ ਆਪਦੇ ਘਰ ਕਾਰੋਬਾਰ ਬਣਾਉਂਦੇ ਨੇ, ਕਾਰਾਂ ਗੱਡੀਆਂ ਲੈਂਦੇ ਨੇ, ਤਾਂ ਜਦੋਂ ਤੱਕ ਇਹਨਾਂ ਦਾ Jaloos ਸੁਸਾਇਟੀ ਦੇ ਵਿੱਚ ਨਾ ਨਿਕਲੇ, ਕਿਉਂਕਿ ਅੱਗੇ ਅਸੀਂ ਦੇਖਦੇ ਹੁੰਦੇ ਸੀਗੇ ਕਿ ਖੈਰ ਉਹ ਤਾਂ ਹੁਣ ਕਾਨੂੰਨ ਤੌਰ ਦੇ ਉੱਤੇ ਤੇ ਹਿਊਮਨ ਰਾਈਟਸ ਨੂੰ ਦੇਖਦੇ ਹੋਏ ਚੀਜ਼ਾਂ ਬੰਦ ਕਰਤੀਆਂ, ਕਿਉਂਕਿ ਕਈ ਵਾਰ ਇਹ ਐਂ ਹੁੰਦਾ ਵੀ ਜੇ ਸ਼ੁਰੂਆਤੀ ਦੌਰ 'ਚ ਇਹੋ ਜਿਹੀ ਚੀਜ਼ ਹੋ ਜੇ ਤਾਂ ਜਦੋਂ ਤੱਕ ਯਾਨੀ ਕਿ ਅਦਾਲਤ ਸਜ਼ਾ ਨਹੀਂ ਦਿੰਦੀ, ਸ਼ੁਰੂਆਤੀ ਦੌਰ ਦੇ ਵਿੱਚ ਜੇ ਇਹੋ ਜਿਹੀ ਚੀਜ਼ ਹੋ ਜੇ ਤਾਂ ਫਿਰ ਉਹ ਬੰਦੇ ਦਾ Jaloos ਨਿਕਲ ਜਾਂਦਾ, ਕਈ ਵਾਰ ਕੋਈ ਨਿਰਦੋਸ਼ ਵੀ ਹੁੰਦਾ। ਪਰ ਗੱਲ ਇਹ ਹੈ ਵੀ ਜਿਸ ਤਰ੍ਹਾਂ ਦੇ ਨਾਲ ਪੁਲਿਸ ਅਸੀਂ ਦੇਖਦੇ ਸੀ ਪਹਿਲਾਂ ਵੀ ਮੂੰਹ ਕਾਲਾ ਕਰ ਦੇਣਾ ਜੀ ਲੋਕਾਂ ਨੇ, ਸੁਸਾਇਟੀ ਦੇ ਵਿੱਚ ਉਹਨੂੰ ਬਦਨਾਮ ਕਰਨਾ, ਜਦੋਂ ਤੱਕ ਅਜਿਹਾ ਡਰ ਕਿਸੇ ਦੇ ਮਨ 'ਚ ਪੈਦਾ ਨਾ ਹੋਵੇ, ਨਹੀਂ ਲੱਗਦਾ ਹੈਗਾ ਵੀ ਇਹ ਲੋਕ ਆਪਦੀਆਂ ਮਾੜੀਆਂ ਕਰਤੂਤਾਂ ਛੱਡ ਦੇਣਗੇ। ਹੁਣ ਇਹ ਤਸਵੀਰ ਮੋਹਾਲੀ ਦੀ ਹੈ ਤੇ ਮੋਹਾਲੀ ਦੇ ਵਿੱਚ ਜਦੋਂ ਇੱਕ ਜਿਹੜਾ ਨਸ਼ੇ ਦਾ ਕਾਰੋਬਾਰ ਕਰਨ ਵਾਲਾ ਬੰਦਾ ਸੀ, ਉਹਨੇ ਨਸ਼ੇ ਦੇ ਕਾਰੋਬਾਰ ਦੇ ਪੈਸੇ ਦੇ ਨਾਲ ਹੈ ਜਿਹੜਾ ਆਪਦੀ ਪ੍ਰਾਪਰਟੀ ਬਣਾਈ। ਪ੍ਰਾਪਰਟੀ ਬਣਾ ਕੇ ਅੱਗੇ ਜਿਵੇਂ ਕਹਿ ਦਈਏ ਵੀ ਲੋਕਾਂ ਦੇ ਤਾਂ ਧੀਆਂ ਪੁੱਤ ਮਰਨ ਨੂੰ ਹੋ ਗਏ, ਪਰ ਇੱਥੇ ਜੇ ਦੇਖਿਆ ਜਾਵੇ ਇਹਦੇ ਵਾਰੇ ਨਿਆਰੇ ਹੋ ਗਏ। ਤੇ ਇਹ ਇੱਕ ਬੜੀ ਸੋਹਣੀ ਤਸਵੀਰ ਨਜ਼ਰ ਪਈ ਜਿਹੜੀ ਹੁਣ ਤੁਹਾਨੂੰ ਮੈਂ ਦਿਖਾਉਣ ਲੱਗ ਰਿਹਾ ਨਾਲ ਨਾਲ, ਕਿ ਪੁਲਿਸ ਨੇ ਬਕਾਇਦਾ ਅਨਾਉਂਸਮੈਂਟ ਕਰੀ ਕਿ ਇਹ ਬੰਦੇ ਨੇ ਨਸ਼ੇ ਕਰਕੇ ਆਹ ਪ੍ਰਾਪਰਟੀ ਬਣਾਈ ਸੀ, ਇਹਨੂੰ ਅਸੀਂ ਇੱਕ ਤਰ੍ਹਾਂ ਦੇ ਨਾਲ ਅਟੈਚ ਕਰ ਰਹੇ ਹਾਂ ਕੇਸਾਂ ਦੇ ਨਾਲ, ਇਹਨੂੰ ਕੋਈ ਖਰੀਦ ਫਰੋਖਤ ਨਾ ਕਰੇ, ਜੇ ਕੋਈ ਕਰਦਾ ਤਾਂ ਫਿਰ ਆਖਰ ਉਹ ਆਪਦਾ ਭਾਈ ਆਪ ਜ਼ਿੰਮੇਵਾਰ ਹੈ ਇਹਦੇ 'ਚ, ਕਿਉਂਕਿ ਇਹ ਪ੍ਰਾਪਰਟੀ ਅਟੈਚ ਹੋ ਚੁੱਕੀ ਹੈ ਨਸ਼ੇ ਦੇ ਇਹਦੇ ਜਿਹੜੇ ਮਾਮਲੇ ਦੇ ਨਾਲ, ਤੇ ਬਕਾਇਦਾ ਤੌਰ ਤੇ ਪੁਲਿਸ ਨੇ Poster ਵੀ ਲਾਇਆ। ਹੁਣ ਇਹ ਜੇ ਉਹ ਜਦੋਂ ਤੱਕ ਸੁਸਾਇਟੀ ਤੌਰ ਤੇ ਇਹ ਲੋਕ ਬਦਨਾਮ ਹੋਣੇ ਨਹੀਂ ਸ਼ੁਰੂ ਹੁੰਦੇ, ਗੱਲ ਇਹ ਹੈ ਵੀ ਇਹ ਤਾਂ ਠੀਕ ਹੈ ਵੀ ਕੋਈ ਹੋਣਾ ਦਰਮਿਆਨੇ ਤੌਰ ਤਾਂ ਕਹਿ ਸਕਦੇ ਹਾਂ ਵੀ ਕੋਈ ਵੱਡਾ ਵਪਾਰੀ, ਪਰ ਗੱਲ ਹੈ ਵੀ ਜਿਹੜੀਆਂ ਵੱਡੀਆਂ ਮੱਛੀਆਂ ਨੇ, ਜਦੋਂ ਤੱਕ ਜੇ ਇਹਦੇ 'ਚ ਜਿਹੜੇ ਰਸੂਖਦਾਰ ਬਣ ਚੁੱਕੇ ਨੇ ਲੋਕ ਨਸ਼ੇ ਦੇ ਪੈਸੇ ਦੇ ਨਾਲ, ਜਦੋਂ ਤੱਕ ਉਹਨਾਂ ਤੇ ਸ਼ਿਕੰਜਾ ਨਹੀਂ ਕੱਸਦਾ ਉਦੋਂ ਤੱਕ ਤਾਂ ਨਹੀਂ ਇਹ ਕਹਾਣੀ ਆਉਂਦੀ ਲੋਟ। ਪਰ ਇਹ ਹੈ ਵੀ ਇਹ ਤਰੀਕਾ ਬਹੁਤ ਵਧੀਆ, ਇਹਦੇ ਨਾਲ ਜਿਹੜੇ ਆਮ ਲੋਕ ਨੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਲੋਕ ਪੈਸੇ ਦੇ ਕਰਕੇ, ਮਜਬੂਰੀ ਕਰਕੇ ਲਾ ਲਓ, ਕਿੰਨੀ ਕਾਰਨਾਂ ਕਰਕੇ ਜਦੋਂ ਨਸ਼ਾ ਵੇਚਣਾ ਸ਼ੁਰੂ ਕਰਦੇ ਨੇ, ਤਾਂ ਉਹਨਾਂ 'ਚ ਜੇਕਰ ਇਸ ਤਰ੍ਹਾਂ ਦੇ ਨਾਲ Jaloos ਨਿਕਲਣਾ ਸ਼ੁਰੂ ਹੋ ਜੇ, ਬਹੁਤ ਸਾਰੇ ਲੋਕ ਨੇ ਜਿਹੜੇ ਡਰ ਜਾਣਗੇ ਇਹੀ, ਕਿਉਂਕਿ ਉਹਨਾਂ ਨੂੰ ਜਦੋਂ ਪਤਾ ਲੱਗੂਗਾ ਵੀ ਆਖਰ ਸੁਸਾਇਟੀ 'ਚ ਉਹਨਾਂ ਦਾ Jaloos ਨਿਕਲਣਾ ਹੈ, ਆਪਣੇ ਆਪ ਇਹ ਚੀਜ਼ਾਂ ਨੂੰ ਪਿੱਛੇ ਛੱਡਿਆ ਕਰਨਗੇ। ਤੇ ਇਹ ਕਹਿ ਸਕਦੇ ਹਾਂ, ਤੇ ਤੁਸੀਂ ਵੀ ਕਮੈਂਟ ਕਰਕੇ ਰਾਏ ਦਿਓ ਵੀ ਅਜਿਹੇ ਲੋਕਾਂ ਦਾ ਹੋਰ ਕਿਹੋ ਜਿਹਾ Jaloos ਨਿਕਲਿਆ ਕਰੇ, ਤਾਂ ਕਿ ਪੁਲਿਸ ਜਿਹੜੀ ਕੋਸ਼ਿਸ਼ਾਂ ਦੇ ਵਿੱਚ ਲੱਗੀ ਹੋਈ ਹੈ ਤਾਂ ਕਿ ਇਹਨਾਂ ਦਾ ਲੱਕ ਤੋੜਿਆ ਜਾਵੇ, ਕੀ ਉਹ ਤੋੜਿਆ ਜਾ ਸਕਦਾ ਹੈ? ਤੇ ਨਾਲ ਹੀ ਜੇ ਕਹੀਏ ਕਿ ਮੋਹਾਲੀ ਦੀ ਇਹ ਤਸਵੀਰ ਹੈ, ਤੁਹਾਨੂੰ ਮੈਂ ਦੁਬਾਰੇ ਦੱਸਦਾ, ਇਹ ਮੋਹਾਲੀ ਦੇ ਵਿੱਚ ਇੱਕ ਨਸ਼ਾ ਤਸਕਰ ਦਾ ਘਰ ਹੈ ਜਾਂ ਕਹਿ ਦਈਏ ਨਸ਼ਾ ਵੇਚਣ ਵਾਲੇ ਦਾ ਘਰ ਹੈ, ਜਿਹੜਾ ਕਿ ਆਖਰ ਜਦੋਂ ਪੁਲਿਸ ਨੇ ਗ੍ਰਿਫਤਾਰ ਕਰਿਆ, ਉਸ ਤੋਂ ਬਾਅਦ ਦੇ ਵਿੱਚ ਹੁਣ ਇਹਦੇ ਪ੍ਰਾਪਰਟੀ ਅਟੈਚ ਕਰਨ ਦੇ ਆਰਡਰ ਹੋ ਗਏ ਨੇ। ਬਕਾਇਦਾ ਤੌਰ ਤੇ DSP ਸਾਹਿਬ ਨੇ ਖੁਦ ਪਹੁੰਚ ਕੇ ਉੱਥੇ ਅਨਾਉਂਸਮੈਂਟ ਕਰੀ, ਦੱਸਿਆ ਲੋਕਾਂ ਨੂੰ, ਇਹ ਵੀ ਕਿਹਾ ਵੀ ਇਹ ਪ੍ਰਾਪਰਟੀ ਦਾ ਕੋਈ ਖਰੀਦਣ ਵੇਚਣ ਵਾਲਾ ਜੇ ਭਈ ਆਪ ਜ਼ਿੰਮੇਵਾਰ ਹੋਊਗਾ, ਕਿਉਂਕਿ ਇਹ ਪ੍ਰਾਪਰਟੀ ਹੁਣ ਅਟੈਚ ਹੋ ਚੁੱਕੀ ਹੈ ਤੇ ਨਾਲ ਹੀ ਬੈਨਰ ਵੀ ਹੈ ਜਿਹੜਾ ਉਹਦੇ ਘਰ ਦੇ ਬਾਹਰ ਲਟਕਾਇਆ ਹੈ। ਹੁਣ ਇਹ ਹੈ ਵੀ ਅਜਿਹਾ ਮੈਸੇਜ ਦੇ ਨਾਲ ਅਸਰ ਕੋਈ ਪਊਗਾ।